कि तलवारों पे सर वार दिए, अंगारों ने जिस्म जलाया है, तब जाके कहीं हमने सर पे ये केसरी रंग सजाया है।
ਮੇਰਾ ਇਹ ਫਿਲਮ ਬਣਾਉਣ ਦਾ ਸਭ ਤੋਂ ਪਹਿਲਾ ਮਕਸਦ ਸੀ, ਇਸ ਕਹਾਣੀ ਦੇ ਬਾਰੇ 'ਚ ਮੈਂ ਬਚਪਨ ਤੋਂ ਸੁਣਦੇ ਆਇਆ। ਮੈਨੂੰ ਪਤਾ ਹੈ ਕਈ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਡੈਡੀ, ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ ਹਿਸਟਰੀ ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ, ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੰਗਰੇਜ਼ਾਂ ਨੇ ਜੋ ਹਿਸਟਰੀ ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ 'ਚ ਕਿਸੇ ਨੂੰ ਨਹੀਂ ਪਤਾ। ਬਾਕੀ ਤੇ ਜਦੋਂ 18 ਅਪ੍ਰੈਲ ਨੂੰ ਇਹ ਫਿਲਮ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ ਕਿ ਹੋਇਆ ਕੀ ਸੀ।
ਫਿਲਮ ਤਾਂ 18 ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ। Thank you so very much, Akshay ਭਾਜੀ। We are so glad to have you here. ਔਰ ਇਹ ਉਹ ਧਰਤੀ ਹੈ ਜਿਹਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ। ਇਸ ਧਰਤੀ ਨੇ ਹਿਲਾ ਦਿੱਤਾ ਸੀ ਸਾਰੀ ਦੁਨੀਆ ਨੂੰ। ਕੋਈ ਮੰਨੇ ਜਾਂ ਨਾ ਮੰਨੇ, ਗੋਰੀ ਹਕੂਮਤ ਦੀ ਜੇ ਜੜ੍ਹ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ, ਨਿਹੱਥਿਆਂ ਦੇ ਨਾਲ ਜੋ ਕੀਤਾ ਸੀ। ਪਰ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਅਸੀਂ ਅੱਜ ਉਸੇ ਸਰਜ਼ਮੀਨ ਤੇ, ਉਸੇ ਧਰਤੀ ਦੇ ਉੱਤੇ, ਉਸੇ ਜਗ੍ਹਾ ਤੇ ਇਕੱਠੇ ਹੋਏ ਹਾਂ ਜਿਹਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ। ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ। ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ। ਸਰੀਰ ਚਾਹੇ ਚਲੇ ਗਏ ਸੀ, ਪਰ ਉਹਨਾਂ ਦਾ ਰਤ, ਉਹਨਾਂ ਦੀ ਖੂਨ, ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਹੈ। ਪਰ ਜਿੱਦਾਂ ਅਕਸ਼ੇ ਭਾਜੀ ਨੇ ਦੱਸਿਆ ਕਿ ਇਤਿਹਾਸ ਦੇ ਵੀ ਬਹੁਤ ਸਾਰੇ ਪੰਨੇ ਐਸੇ ਹੁੰਦੇ ਨੇ ਜਿਹੜੇ ਫਰੋਲੇ ਨਹੀਂ ਜਾਂਦੇ।
ਜਿਹੜੇ ਅਨਸੈਡ ਰਹਿ ਜਾਂਦੇ ਆ, ਅਨਸੰਗ ਹੀਰੋਜ਼ ਸਾਡੇ ਪੰਜਾਬ ਦੇ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਹਾਂ, ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ। ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਦਾ ਕਿ ਇੱਥੇ ਨਾਲ ਹੀ ਬਾਬਾ ਸੋਹਣ ਸਿੰਘ ਭਕਣਾ ਦਾ ਪਿੰਡ ਹੈ। ਭਕਣਾ ਕਿਸੇ ਨੂੰ ਪਤਾ? ਇੱਥੋਂ 10 ਕਿਲੋਮੀਟਰ ਦੂਰ ਨਹੀਂ ਹੋਣਾ। ਬਾਬਾ ਸੋਹਣ ਸਿੰਘ ਭਕਣਾ ਦਾ ਨਹੀਂ ਲੋਕਾਂ ਨੂੰ ਪਤਾ। ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ। ਬੰਤਾ ਸਿੰਘ ਸੰਗਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ, ਜਿਨ੍ਹਾਂ ਦੇ ਨਾਮ ਹੀ ਇਹ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ, ਇਹ ਵੀ ਲੋਕ ਸੀ। ਫਿਰ ਉਹ ਕਿਹਦੇ ਵਾਸਤੇ ਸ਼ਹਾਦਤ ਦੇ ਗਏ, ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ? ਸੋ ਮੈਂ ਅੱਜ ਉਹ ਸਬਜੈਕਟ ਨਹੀਂ ਹੈ, ਕਦੇ ਉਸ ਸਬਜੈਕਟ ਤੇ ਗੱਲ ਕਰਾਂਗੇ। ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਣ ਅਕਸ਼ੇ ਭਾਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ, ਉਸ ਤੋਂ ਬਾਅਦ ਕੀ ਹੋਇਆ ਸੀ। ਇੱਕ ਬਦਲਾ ਊਧਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ, ਕੈਕਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ। ਸ਼ਹੀਦਾਂ ਦਾ ਖੂਨ ਡੁੱਲਿਆ ਸੀ, ਉਹਦਾ ਬਦਲਾ, ਖੂਨ ਦਾ ਬਦਲਾ ਖੂਨ ਉੱਥੇ ਲੰਡਨ 'ਚ ਹੋਇਆ ਸੀ। ਇੱਥੇ ਜੋ ਸਾਡੀ ਪੱਤ ਰੋਲੀ ਗਈ ਸੀ, ਸਾਨੂੰ ਡੀਗ੍ਰੇਡ ਕੀਤਾ ਗਿਆ ਸੀ, ਉਸ ਡੀਗ੍ਰੇਸ਼ਨ ਦਾ ਬਦਲਾ ਵੀ ਇੱਕ ਬਹੁਤ ਹੀ ਕਮਾਲ ਦੀ ਸ਼ਖਸੀਅਤ, ਜਿਨ੍ਹਾਂ ਬਾਰੇ ਸਾਨੂੰ ਵੀ ਨਹੀਂ ਪਤਾ, ਅਸੀਂ ਨਾ ਤਾਂ ਕਦੇ ਪੜ੍ਹਿਆ, ਨਾ ਸਾਨੂੰ ਕਦੇ ਦੱਸਿਆ ਗਿਆ। ਔਰ ਜਦੋਂ ਪੁਰਾਣਾ ਜਲਿਆਂਵਾਲਾ ਬਾਗ ਦਾ ਸਟਰਕਚਰ ਸੀ, ਇੱਥੇ ਉਹਨਾਂ ਦਾ ਲੱਗਾ ਹੁੰਦਾ ਸੀ ਇੱਕ ਪੂਰਾ ਜ਼ਿਕਰ, ਸਰ ਸ਼ੰਕਰਨ ਨਾਇਰ ਜੀ। ਸਰ ਸ਼ੰਕਰਨ ਨਾਇਰ ਇੱਕ ਉਹ ਹਸਤੀ ਜਿਹਨੇ ਇਸ ਚੀਜ਼ ਦਾ ਬੁਰਾ ਮਨਾਇਆ ਕਿ ਤੁਸੀਂ ਜੋ ਵੀ ਕਰਦੇ ਹੋ ਠੀਕ ਹੈ, ਸਰਕਾਰਾਂ ਚੱਲਦੀਆਂ, ਹਕੂਮਤ ਚੱਲਦੀ ਹੈ, ਪਰ ਤੁਸੀਂ ਸਾਡੀ ਅਜ਼ਮਤ ਨੂੰ ਹੱਥ ਪਾਇਆ, ਸਾਡੇ ਮਾਸੂਮ ਲੋਕਾਂ ਦੀ ਇੱਜ਼ਤ ਦੇ ਗਲਮੇ ਨੂੰ ਫੜਿਆ ਤੁਸੀਂ। ਉਸ ਬੇਪਤੀ ਦਾ, ਬੇਹੁਰਮਤੀ ਦਾ, ਉਸ ਕਤਲੋ ਗਾਰਤ ਦਾ ਜੇ ਬਦਲਾ ਕਿਸੇ ਨੇ ਕੋਰਟ 'ਚ ਜਾ ਕੇ ਸੰਵਿਧਾਨਿਕ ਢੰਗ ਦੇ ਨਾਲ, ਕਾਨੂੰਨੀ ਢੰਗ ਦੇ ਨਾਲ, ਕਨਸਟੀਟਿਊਸ਼ਨਲ ਢੰਗ ਦੇ ਨਾਲ ਲਿਆ ਸੀ ਤੇ ਉਹ ਸਰ ਸ਼ੰਕਰਨ ਨਾਇਰ ਨੇ। ਸੋ 18 ਅਪ੍ਰੈਲ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਸਰ ਸ਼ੰਕਰਨ ਨਾਇਰ ਕੌਣ ਸੀ, ਕਿੱਥੋਂ ਆਏ ਸੀ, ਕਿਵੇਂ ਉਹ ਸਾਰੀ ਹਕੂਮਤ ਦੇ ਨਾਲ ਭਿੜ ਗਏ ਸੀ। So thank you so very much Akshay ਭਾਜੀ।
ਸੋ ਇਹ GurpreetSinghGhuggy ਜੀ ਨੇ ਜੋ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧਿਆ ਕੋਈ ਨਿਭਾ ਵੀ ਨਹੀਂ ਸਕਦਾ ਸੀ। ਤੁਸੀਂ ਬਿਲਕੁਲ ਮੈਨੂੰ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਤਾਂ ਸ਼ੰਕਰ ਨਾਇਰ ਲੱਗਦੇ ਸੀ। ਸੋ ਰਘੂ ਜੀ ਉਹਨਾਂ ਦੇ ਪੜਪੋਤੇ ਕਹਿ ਸਕਦੇ ਹਾਂ ਅਸੀਂ, ਉਹਨਾਂ ਦੇ ਵੱਡੇ ਪੋਤੇ, ਮਤਲਬ ਪੋਤਿਆਂ ਦੇ ਪੋਤੇ, ਪੜਪੋਤੇ ਜਿਹੜੇ। ਹਾਂਜੀ ਹਾਂ, ਰਘੂ ਜੀ ਔਰ ਪੁਸ਼ਪਾ ਜੀ, ਸ਼ੰਕਰ ਨਾਇਰ ਜੀ ਦੇ ਪੋਤੇ ਹੈ, ਜ਼ਿੰਦਾ ਹੈ, ਮੌਜੂਦ ਹੈ। ਉਹਨਾਂ ਦੇ ਨਾਮ ਦੀ ਜ਼ਰਾ ਖੁੱਲ੍ਹ ਕੇ ਤਾਲੀ। ਸਟੇਜ ਤੇ ਬੁਲਾਉਣਾ ਚਾਹਾਂਗੇ ਉਹਨਾਂ ਨੂੰ। ਪ੍ਰਣਾਮ।
It is a very auspicious day for us because today is Vishu, the Malayali New Year, and you have chosen today to honor the memory of Sir Chettur Sankaran Nair, my great-grandfather. And I'm very privileged to be here. And I want to thank Dharma Productions, Mr. AkshayKumar, Mr. Madhavan, AnanyaPanday, Amritpal Bindra, and of course Karan Singh Tyagi and everyone else involved in bringing his story to life. And the whole world now resounds with the name of Chettur Sankaran Nair. And I'm very, very grateful to all of you. Thank you.
And I'd like to thank the people of Punjab. You honored him hundreds of years ago, 106 years ago, 107 years ago, and here you're here honoring him again. I really, really thank you. This is a great film. It's an absolutely incredible film. And Mr. AkshayKumar and <laughs> Mr. Madhavan have played, and Ananya have played incredible roles. They have such a wonderful story and so beautifully played. I don't think Raghu's great-grandfather could have been played by anybody besides Akshay Kumar. Thank you very much. Thank you for being here.
देखिए, हम एक्टर हैं, हम ज़्यादा टाइम नहीं लेंगे आपके पास। हम दो चीज़ कहना चाहते हैं। एक तो ये कि एक्टर होने की वजह से हमें कभी कभी ऐसे किरदार करने का मौका मिलता है जिसे हमें पता है कि कई साल बाद भी जब हम ऐसे किरदार और इस फिल्म को देखेंगे तो मन में बहुत बड़ा गर्व महसूस होगा। हमारे इस दुनिया में पैदा होने का एक वजह जो है वो समझ में आएगा। ये जब भी मैंने ट्रेलर देखी है, आज भी मेरा रूह कांप उठता है। मैं बगैर झूठ कहे मैं आपसे कहता हूँ, चंद सेकंड तक तो मैं बोल नहीं पाता हूँ जब भी मैं ये ट्रेलर देखता हूँ और ये गाना सुनता हूँ। अगर मेरी ये हालत है तो सोचिए यहाँ पे जो हादसा हुआ था वहाँ पे लोगों की क्या हालत हुई होगी।
ਅਨੰਨਿਆ, ਹਾਈ। ਤੁਸੀਂ ਬਹੁਤ ਸਾਰੇ ਇਸ ਤੋਂ ਪਹਿਲਾਂ ਜਿਹੜੇ ਵੀ ਕਰੈਕਟਰਸ ਕੀਤੇ ਨੇ, ਉਹ ਬੜੇ ਹੀ ਬਬਲੀ ਜਿਹੇ ਨੇ। ਇਹ ਹੁਣ ਤੱਕ ਦਾ ਤੁਹਾਡਾ ਸਭ ਤੋਂ ਅਲੱਗ ਕਰੈਕਟਰ ਸੀ, ਤਾਂ ਕੀ ਪ੍ਰੈਪਰੇਸ਼ਨਸ ਰਹੀਆਂ ਤੁਹਾਡੀਆਂ?
जी, ਸਤਿ ਸ਼੍ਰੀ ਅਕਾਲ। आपने कहा कि मैंने बहुत बबली कैरेक्टर्स किए हैं पहले, थोड़े किए हैं मैंने। इसका प्रेपरेशन, जैसे अक्षय सर ने कहा, सारा स्क्रिप्ट में ही था, जैसे डायलॉग्स लिखे गए थे, हमारे डायरेक्टर के साथ मैंने बहुत टाइम स्पेंड किया और जो लाइंस थे उसमें ही सब आ जाता है। तो I think जो भी प्रेपरेशन था, पढ़ाई में चला गया, and I think spending time with the director, spending time with Akshay sir, and just getting into the costume also kind of helped me prepare for the character.
Kesari 2 की जो ये प्रिपरेशंस चल रही थी, तो सबसे चैलेंजिंग और सबसे दिलचस्प जो चीज़ आपको लगी, जो आपने बड़े पर्दे पर दिखाई, वो क्या थी?
मेरे लिए सबसे दिलचस्प बात तो ये था कि किरदार का नाम है शंकरन नायर और उसे अक्षय सर कर रहे हैं और मैं हूँ माधवन और मैं कर रहा हूँ एक नॉर्थ का कैरेक्टर। और मुझे एक ऐसा किरदार मिला जिसके थ्रू मुझे ये समझाने का मौका मिला कि हम कभी भारतीय होने के नाते भी कभी कभी कैसे गलतियां कर जाते हैं अपने स्वार्थ की वजह से। सिर्फ दुश्मन बाहर नहीं है, हमारे अंदर भी कुछ दुश्मन है जिनको मारना बहुत ज़रूरी है। और उस किरदार को निभाते समय मुझे अपने आप पे घिन होने लगा और तब मुझे लगा कि मैं वो सही कर रहा हूँ। अब जो फिल्म का नतीजा होगा सो होगा। मैं इस फिल्म को लेकर बहुत गर्व महसूस करता हूँ।
ਤੁਹਾਨੂੰ ਜਦੋਂ ਇਹ ਫਿਲਮ ਕੀਤੀ ਤੁਸੀਂ KesariChapter2, ਤਾਂ ਉਸ ਸਮੇਂ ਜਿਹੜਾ ਆ ਤੁਹਾਡੇ ਅੰਦਰ ਵੀ ਕੋਈ ਵਿਜ਼ਨ ਆਏ, ਤੁਹਾਨੂੰ ਵੀ ਪਤਾ ਲੱਗਾ, ਕਿਉਂਕਿ ਇਤਿਹਾਸ ਅੱਗੇ ਆ ਜਾਂਦਾ ਅੱਖਾਂ ਦੇ।
ਜੀ ਬਿਲਕੁਲ, ਤੁਸੀਂ ਇਸ ਬਹੁਤ ਇੱਕ ਗਾਣਾ ਜੋ ਮੈਂ ਚਾਹੁੰਦਾ, ਇਸ ਤੋਂ ਬਾਅਦ, ਇਹ ਪ੍ਰੈਸ ਕਾਨਫਰੰਸ ਦੇ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗਾਣਾ ਸੁਣਾਵਾਂਗਾ। ਇਹ ਗਾਣਾ ਆਇਆ ਨਹੀਂ ਹੈ ਕਿੱਥੇ ਵੀ, ਕਿੱਥੇ ਗਏ ਤੂੰ ਸਾਈਆਂ। ਇਹ ਗਾਣਾ ਮੇਰੇ ਦਿਮਾਗ ਤੋਂ ਜਾਂਦਾ ਨਹੀਂ ਹੈ। ਉਹ ਸੀਨ ਸਾਰਾ ਜੋ ਦ੍ਰਿਸ਼ ਹੈਗਾ ਕੀਤਾ ਗਿਆ, ਉਹ ਮੇਰੇ ਦਿਮਾਗ ਤੋਂ ਜਾਂਦਾ ਨਹੀਂ ਹੈ। ਬਿਲਕੁਲ ਇਹ ਸਹੀ ਹੈ। There have been nights and nights where I sometimes dream about this, and it keeps on coming in my head because of that. ਇਹ ਗਾਣਾ ਜੋ ਹੈਗਾ, it's a very haunting song. ਮੈਂ ਜਿੰਨੀ ਜਲਦੀ ਇਹ ਖਤਮ ਹੋਏ ਤੇ ਮੈਂ ਦੱਸਾਂ ਕਿ ਗਾਣਾ ਕੀ ਹੈਗਾ। That's it. He is our guest of honor.
ਮੈਂ ਵੀ ਇਸ ਫਿਲਮ ਦਾ ਹਿੱਸਾ ਹਾਂ, ਇਸ ਕਰਕੇ ਕਿਉਂਕਿ ਜਲਿਆਂਵਾਲੇ ਬਾਗ ਦੀ ਧਰਤੀ ਸ਼ਹੀਦਾਂ ਮੁਰੀਦਾਂ ਦੀ ਧਰਤੀ, ਮੈਂ ਉਹਨਾਂ ਸ਼ਹੀਦਾਂ ਦੇ ਨਾਲ ਜੁੜਿਆ ਹਾਂ। ਅਸੀਂ ਸਾਰੇ ਉਹਨਾਂ ਸ਼ਹੀਦਾਂ ਦੇ ਨਾਲ ਜੁੜ ਕੇ ਇਸ ਫਿਲਮ ਨੂੰ ਦੇਖ ਕੇ ਮਹਿਸੂਸ ਕਰਨਾ, ਦੇਖ ਕੇ ਸਵਾਲ ਪੁੱਛਣਾ ਕਿ ਇਹਦੇ 'ਚ ਕੋਈ ਕਮੀ ਪੇਸ਼ੀ ਰਹਿ ਗਈ ਜਾਂ ਨਹੀਂ। ਔਰ ਮਹਿਸੂਸ ਕਰੋਗੇ ਤੁਸੀਂ ਇਸ ਫਿਲਮ ਦੇ ਵਿੱਚ ਕਿ ਇਹ ਸ਼ੇਰ ਸ਼ੇਰਨੀ ਜਿਹੜੇ ਆ ਨਾ ਵਿੱਚ, ਕਿ ਗੋਰਿਆਂ ਦੇ ਸਾਹਮਣੇ ਆਵਾਜ਼ ਉਠਾਉਣੀ ਮਤਲਬ ਗੋਲੀ। ਕੇਸਰੀ ਦੇ ਵਿੱਚ ਇਹਨਾਂ ਨੇ ਯੁੱਧ ਦੇ ਵਿੱਚ ਵਾਰੀਅਰ ਦੇ ਰੂਪ ਦੇ ਵਿੱਚ ਆਪਣਾ ਰੋਲ ਨਿਭਾਇਆ, ਪਰ ਇਸ ਫਿਲਮ ਦੇ ਵਿੱਚ ਇਸ ਫਿਲਮ ਦਾ ਇੱਕ ਵਕੀਲ ਬਣ ਕੇ ਆਪਣੀਆਂ ਦਲੀਲਾਂ ਹੰਕਾਰ ਨਾਲ ਭਰੀਆਂ ਔਰ ਉਹ ਮੁਕੱਦਮਾ ਜਿੱਤੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਫਤਿਹ ਕਿਹਨਾਂ ਦੀ ਹੋਈ? ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਲਈ ਕਿਸੇ ਨੇ ਮੁਕੱਦਮਾ ਲੜਿਆ, ਕਿਸੇ ਨੇ ਛੇੜਿਆ ਹੀ ਨਹੀਂ ਮੁਕੱਦਮਾ। ਉਹਨਾਂ ਸ਼ਖਸਾਂ ਲਈ, ਉਹਨਾਂ ਕਲਾਕਾਰਾਂ ਲਈ, ਉਹਨਾਂ ਅਦਾਕਾਰਾਂ ਲਈ, ਉਹਨਾਂ ਜਿਨ੍ਹਾਂ ਦੀ ਬਦੌਲਤ ਇਹ ਕਹਾਣੀ ਆਈ ਹੈ। ਔਰ ਮੁਖਰਜੀ ਸਾਹਿਬ, ਤੁਸੀਂ ਇਸ ਨੂੰ ਸੰਭਾਲ ਕੇ ਰੱਖਿਆ ਹੈ ਜਲਿਆਂਵਾਲੇ ਬਾਗ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
कि तलवारों पे सर वार दिए, अंगारों में जिस्म जलाया है, तब जाके कहीं हमने सर पे ये केसरी रंग सजाया है। कि मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, चाहे जान मेरी ये रहे ना रहे। कि मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। ओ तेरी नदियों में बह जावां, तेरे खेतों में लहरावां, इतनी सी है दिल की आरज़ू। के हीर मेरी तू हंसती रहे, तेरी आंख घड़ी भर नम ना हो, मैं मरता था जिस मुखड़े पे, कभी उसका उजाला कम ना हो। के ओ माई मेरी क्या फिक्र तुझे, क्यों आंख से दरिया बहता है, तू कहती थी तेरा चांद हूं मैं और चांद हमेशा रहता है। कि तेरी मिट्टी में मिल जावां, गुल बन के मैं खिल जावां, इतनी सी है दिल की आरज़ू। ओ तेरी नदियों में बह जावां, तेरे खेतों में लहरावां, इतनी सी है दिल की आरज़ू। केसरी। ਤੇ ਮੈਂ ਇਹੀ ਕਹਾਂਗਾ ਕਿ 18 ਅਪ੍ਰੈਲ ਨੂੰ ਇਹ ਮੂਵੀ ਰਿਲੀਜ਼ ਹੋ ਰਹੀ ਹੈ ਤੇ ਤੁਸੀਂ ਸਾਰਿਆਂ ਨੇ ਪੂਰੀ ਫੈਮਿਲੀ ਨਾਲ, ਕਿਉਂਕਿ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਹਿਸਟਰੀ ਕੀ ਸੀ।